ਮੰਤਰੀ ਹਰਜੋਤ ਸਿੰਘ ਬੈਂਸ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਬੈਂਸ ਸਾਹਿਬ, ਇੱਕ ਵੱਡੀ ਖੁਸ਼ੀ, ਇੱਕ ਵੱਡੀ ਜਿੱਤ ਅੱਜ ਆਮ ਆਦਮੀ ਪਾਰਟੀ ਨਜ਼ਰ ਆ ਰਹੀ ਹੈ, ਕੀ ਕਹਿਣਾ ਚਾਹੋਗੇ?
ਜੀ, ਅ, ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ ਜੀ ਕਿ ਉਨੀ ਅੱਜ ਬਹੁਤ ਵੱਡੀ ਕਿਰਪਾ ਹੋਈ ਹੈ ਤੇ ਸੱਚ ਦੀ ਜਿੱਤ ਹੋਈ ਹੈ ਤੇ ਇਹ ਬੜੀ ਵੱਡੀ ਰਾਹਤ ਹੈ।
ਕਿਤੇ ਨਾ ਕਿਤੇ ਇੱਕ ਪਹਿਲਾਂ ਸਵਾਲ ਬਣਿਆ ਹੋਇਆ ਸੀ, ਸੁਪਰੀਮ ਕੋਰਟ ਦੇ ਵੱਲੋਂ ਵੀ ਬੜਾ ਲੰਬਾ ਸਮਾਂ ਦਿੱਤਾ ਗਿਆ, ਥੋੜਾ ਸਮਾਂ ਦਿੱਤਾ ਗਿਆ, ਅੱਜ ਪਰ ਵੱਡੀ ਖੁਸ਼ੀ ਹੈ, ਪਰ ਹਾਲੇ ਵੀ ਟ੍ਰਾਇਲ ਕਿਹਾ ਜਾ ਰਿਹਾ।
ਇਹ ਦੇਖੋ ਜੀ, ਪੀਐਮਐਲਏ ਦੇ ਵਿੱਚ bail ਮਿਲਣਾ ਆਪਣੇ ਆਪ ਦੇ ਵਿੱਚ, ਯਾਨੀ ਟਰਾਇਲ ਦੇ ਵਿੱਚ ਵੀ ਬਹੁਤ ਵੱਡੀ ਤੁਹਾਨੂੰ ਲੀਡ ਮਿਲਦੀ ਹੈ, ਕਿਉਂਕਿ ਇਸ ਪੀਐਮਐਲ ਇਸ ਐਕਟ ਦੇ ਵਿੱਚ ਕੋਰਟ ਇਹ ਕਹਿੰਦੀ ਹੈ ਕਿ ਤੁਸੀਂ bail ਉਦੋਂ ਦੇਣਾ, ਕਾਨੂੰਨ ਇਹ ਕਹਿੰਦਾ ਕਿ ਜੱਜ ਉਦੋਂ bail ਦਊਗਾ ਕਿ ਜਦੋਂ ਜੱਜ ਨੂੰ ਸੌ ਪਰਸੈਂਟ ਯਕੀਨ ਹੋ ਜੇ ਪ੍ਰਾਈਮਾ ਫੇਸੀ ਕਿ ਜਿਹੜਾ ਐਪੀਲੈਂਟ ਉਹ ਦੋਸ਼ੀ ਨਹੀਂ ਹੈ। ਤਾਂ ਇੱਕ ਤਰੀਕੇ ਨਾਲ ਅੱਜ ਹੀ ਜਿਹੜਾ ਇਕੱਲੀ bail ਨਹੀਂ, ਇੱਕ ਤਰੀਕੇ ਨਾਲ ਕੋਰਟ ਨੇ ਬਰੀ ਵੀ ਕਰ ਦਿੱਤਾ ਹੈ। Although trial is a matter of part, ਇੱਕ ਬਹੁਤ ਵੱਡੀ ਰਾਹਤ ਹੈ। ਤੇ ਮੈਂ ਹਮੇਸ਼ਾ, ਮੇਰਾ ਮੰਨਣਾ ਹੈ ਕਿ ਹਨੇਰਾ ਸੂਰਜ ਤੇ ਹਾਵੀ ਹੋ ਸਕਦਾ ਥੋੜੇ ਸਮੇਂ ਲਈ, ਪਰ ਹਮੇਸ਼ਾ ਜਿੱਤ ਸੂਰਜ ਦੀ ਹੁੰਦੀ ਹੈ। Arvind Kejriwal ਸੂਰਜ ਹੈ, ਸੱਚ ਦੀ ਜਿੱਤ ਹੋਈ ਹੈ।
ਲਗਾਤਾਰ ਇਨਸਾਫ ਦੀ ਮੰਗ ਕਰਦੇ ਸੀ, ਪਰ ਅੱਜ ਲੱਗਦਾ ਹੈ ਕਿ ਉਹ ਇਨਸਾਫ ਮਿਲ ਚੁੱਕਿਆ ਹੈ।
ਬਿਲਕੁਲ ਹੋਇਆ ਜੀ, ਬਿਲਕੁਲ ਹੋਇਆ। ਤੇ ਅਸੀਂ ਇਹ ਵੀ ਇਹ ਵੀ ਆਸ ਕਰਦੇ ਹਾਂ ਜਿਹੜੇ ਸਾਡੇ ਬਾਕੀ ਲੀਡਰਸ ਨੇ, ਲਗਭਗ ਸੋਲਾਂ ਮਹੀਨੇ ਹੋ ਗਏ ਨੇ ਮਨੀਸ਼ ਸਿਸੋਦੀਆ ਜੀ ਜੇਲ੍ਹ 'ਚ ਨੇ, ਸਤਿੰਦਰ ਜੈਨ ਜੀ ਨੂੰ ਲਗਭਗ ਵੀਹ ਮਹੀਨੇ ਹੋ ਗਏ, ਉਹ ਵੀ ਬਹੁਤ ਜਲਦੀ ਬਾਹਰ ਆਉਣਗੇ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇੱਕ ਖੁਸ਼ੀ ਦੀ ਲਹਿਰ ਵੀ ਨਜ਼ਰ ਆ ਰਹੀ ਹੈ, ਦੂਜੇ ਪਾਸੇ ਕਿਹਾ ਜਾ ਰਿਹਾ ਹੈ ਕਿ ਜਲਦ ਹੀ ਸਾਨੂੰ ਬਾਕੀ ਆਪਣੇ ਮੰਤਰੀਆਂ ਦੇ ਵੀ ਜੋ ਬਾਕੀ ਜੋ ਨੇਤਾ ਨੇ ਉਹ ਵੀ ਜਲਦ ਹੀ ਬਾਹਰ ਆਉਣਗੇ। ਤਾਂ ਅੱਜ ਇੱਕ ਵੱਡੀ ਖੁਸ਼ੀ ਦੀ ਲਹਿਰ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਨਜ਼ਰ ਆ ਰਹੀ ਹੈ। ਵੀਡੀਓ ਜਰਨਲਿਸਟ ਲਾਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।